ਪ੍ਰਭੂ ਤੁਹਾਨੂੰ ਕੁਝ ਕਹਿ ਕਰਨ ਦੇ ਲਈ ਕਹਿ ਰਿਹਾ। ਕੀ ਕਹਿ ਰਿਹਾ ਭਲਾ ਪ੍ਰਭੂ? ਹੇ ਮੇਰੇ ਪਿਆਰਿਓ ਪੁੱਤੋ ਤੇ ਮੇਰੀਓ ਧੀਓ, ਤੁਸੀਂ ਮੂਰਤੀ ਪੂਜਾ ਤੋਂ ਭੱਜੋ, ਲਾਗੇ ਨਾ ਖਲੋਵੋ। ਪੂਜਣ ਦੀ ਤੇ ਗੱਲ ਕਿਤੇ ਰਹਿ ਗਈ। ਪ੍ਰਭੂ ਨੇ ਪੂਜਣ ਵੱਲੋਂ ਨਹੀਂ ਕਿਹਾ, ਉਹਦੀ ਪੂਜਾ ਕਰਨ ਵੱਲੋਂ ਨਹੀਂ ਕਿਹਾ। ਮੂਰਤੀ ਚਾਹੇ ਮਰੀਅਮ ਦੀ ਆ, ਚਾਹੇ ਯਿਸੂ ਮਸੀਹ ਦੀ ਆ, ਪਰ ਪ੍ਰਭੂ ਯਿਸੂ ਮਸੀਹ ਕਹਿੰਦੇ ਨੇ, ਇਹ ਪ੍ਰਭੂ ਜੀ ਕਹਿੰਦੇ ਨੇ, ਮੇਰੀਓ ਪਿਆਰਿਓ ਪਿਆਰਿਓ ਧੀਓ ਤੇ ਪੁੱਤਰੋ, ਤੁਸੀਂ ਮੂਰਤੀ ਪੂਜਾ ਤੋਂ ਭੱਜੋ। ਕਿਤੇ ਤੁਹਾਡੇ ਮੂੰਹ ਦੇ ਵਿੱਚੋਂ ਲਾਲਾਂ ਨਾ ਵਗਣ ਲੱਗ ਪੈਣ ਕਿ ਇੱਥੇ ਤੇ ਖੀਰ ਲੱਗੀ ਆ ਬਦਾਮਾਂ ਵਾਲੀ। ਇਹ ਖਾਸ ਕਰਕੇ ਪ੍ਰਭੂ ਨੇ ਹੁਕਮ ਲਾਇਆ, ਇਹ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਕੀ ਕਰੋ, ਮੂਰਤੀ ਪੂਜਾ ਤੋਂ ਭੱਜੋ। ਅਗਲਾ ਵਚਨ ਮਿਹਰਬਾਨੀ ਕਰਕੇ ਪੜ੍ਹ ਦਿਓ।
ਮੈਂ ਤੁਹਾਨੂੰ
ਮੈਂ ਤੁਹਾਨੂੰ ਬੁੱਧਵਾਨ ਸਮਝ ਕੇ ਕਹਿ ਰਿਹਾ।
ਬੁੱਧਵਾਨ ਸਮਝ ਕੇ
ਪ੍ਰਭੂ ਪਤਾ ਕਿੰਨਾਂ ਨਾਲ ਗੱਲਬਾਤ ਕਰਦੇ ਨੇ? ਜਿਹੜੇ ਬੁੱਧਵਾਨ ਹੋ ਜਾਂਦੇ ਨੇ। ਕਿਉਂਕਿ ਪ੍ਰਭੂ ਯੀਸ਼ੂ ਨੇ ਕਿਹਾ ਕਿ ਜਿਸ ਨੂੰ ਬੁੱਧ ਦਾ ਘਾਟਾ ਆ, ਉਹ ਮੇਰੇ ਕੋਲ ਆ ਜਾਵੇ। ਉਹ ਕੀ ਕਰੇ?
ਮੇਰੇ ਕੋਲ ਆ
ਤੁਸੀਂ ਸਾਰੇ ਬੋਲਿਆ ਕਰੋ, ਉਹ ਕੀ ਕਰਨ? ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਕੀ ਦੇ ਦੇਵਾਂਗਾ? ਬੁੱਧ, ਗਿਆਨ, ਤੁਹਾਨੂੰ ਗਿਆਨੀ ਬਣਾ ਦਊਂਗਾ। ਇਹ ਯਿਸੂ ਮਸੀਹ ਦੇ ਉਹ ਕੋਲ ਆਉਣ ਦੇ ਨਾਲ ਗਿਆਨੀ ਬਣਦਾ ਬੰਦਾ। ਯਿਸੂ ਮਸੀਹ ਗਿਆਨੀ ਬਣਾਉਂਦਾ। ਜਿਹੜੇ ਯਿਸੂ ਦੇ ਕੋਲ ਆ ਜਾਂਦੇ ਨੇ, ਉਹ ਗਿਆਨਵਾਨ ਹੋ ਜਾਂਦੇ ਨੇ। ਉਹ ਦੁੱਧ ਪੀਂਦੇ ਨੇ, ਦੁੱਧ ਡੋਲ੍ਹਦੇ। ਬੋਲੋ ਹਾਲੇਲੂਇਆ। ਐਡਾ ਮਹਿੰਗਾ ਦੁੱਧ ਪਈ ਬੁੱਧੀਮਾਨ ਬੰਦਾ ਤੇ ਡੋਲ੍ਹੇਗਾ ਨਹੀਂ ਭਈ ਅੱਜ ਇਸ ਜ਼ਮਾਨੇ 'ਚ, ਹਨਾ? ਇਹ ਕਿਹਦਾ ਹੁਕਮ ਆ? ਇਹ ਪ੍ਰਭੂ ਦਾ ਹੁਕਮ ਆ। ਸੁਣੋ ਹੁਣ ਅਗਲਾ ਵਚਨ ਕੀ ਕਹਿੰਦਾ ਤੁਹਾਨੂੰ।
ਬੁੱਧਵਾਨ ਸਮਝ ਕੇ ਤੁਹਾਡੇ ਨਾਲ
ਪ੍ਰਭੂ ਤੁਹਾਡੇ ਨਾਲ ਇਸ ਕਰਕੇ ਗੱਲ ਕਰ ਰਿਹਾ ਕਿ ਤੁਸੀਂ ਬੁੱਧਵਾਨ ਹੋ, ਤੁਸੀਂ ਸਮਝਦਾਰ ਹੋ ਤੇ ਤੁਸੀਂ ਮੇਰਾ ਕਹਿਣਾ ਮੰਨ ਲਓਗੇ, ਤੁਸੀਂ ਮੇਰੇ ਆਖੇ ਲੱਗ ਜਾਓਗੇ। ਕੀ ਕਰੋਗੇ? ਮੇਰੇ ਆਖੇ ਲੱਗ ਜਾਓਗੇ। ਅੱਛਾ ਮੇਰੀ ਮੇਰੇ ਬੱਚਿਓ, ਅਗਲਾ ਇਸ ਵਚਨ ਨੂੰ ਹੋਰ ਅੱਗੇ ਆਪਾਂ ਦੇਖਾਂਗੇ।
ਜੋ ਮੈਂ ਆਖਦਾ ਹਾਂ,
ਸੁਣੋ, ਇੱਥੇ ਪ੍ਰਭੂ ਜੀ ਕਹਿੰਦੇ ਨੇ, ਜੋ ਮੈਂ ਆਖਦਾ ਹਾਂ
ਸੋ ਤੁਸੀਂ ਉਹਦੀ ਜਾਂਚ ਕਰੋ।
ਉਸ ਦੀ ਜਾਂਚ ਕਰੋ। ਬੋਲੋ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਪ੍ਰਭੂ ਕਹਿੰਦਾ ਜੋ ਮੈਂ ਤੁਹਾਨੂੰ ਕਹਿੰਦਾ ਪਹਿਲੇ ਕੀ ਕਰੋ, ਉਹਦੀ ਜਾਂਚ ਕਰੋ। ਬਿਨਾਂ ਜਾਂਚ ਤੋਂ ਨਾ ਗੱਲ ਕਰਿਆ ਕਰੋ। ਪਹਿਲੇ ਜਾਂਚ ਲਓ, ਪਹਿਲੇ ਸਮਝ ਲਓ ਕਿ ਪ੍ਰਭੂ ਦਾ ਵਚਨ ਕੀ ਆਂਦਾ, ਪ੍ਰਭੂ ਸਾਨੂੰ ਕੀ ਕਹਿਣਾ ਚਾਹੁੰਦਾ, ਪ੍ਰਭੂ ਸਾਨੂੰ ਕੀ ਕਹਿੰਦਾ ਤੇ ਅਸੀਂ ਕੀ ਕਰਦੇ ਫਿਰਦੇ ਹਾਂ। ਪ੍ਰਭੂ ਕਹਿੰਦਾ ਤੁਸੀਂ ਇਹਨਾਂ ਗੱਲਾਂ ਦੀ, ਇਹਨਾਂ ਵਚਨਾਂ ਦੀ ਜਾਂਚ ਕਰੋ। ਆਹੋ, ਪ੍ਰਭੂ ਨੇ ਤੇ ਵੇਖ ਲਓ ਤਾਂ ਹੀ ਇਹ ਕਿਹਾ ਕਿ ਕਿਤੇ ਪਾਸਟਰ ਨਾਲ ਨਾ ਲੜਦੇ ਰਹੋ, ਵਚਨ ਦੀ ਜਾਂਚ ਕਰ ਲਿਓ। ਕਿਉਂ ਭਾਜੀ ਮਾਹੀ ਜੀ, ਹਨਾ? ਪਹਿਲੇ ਕੀ ਕਰੋ, ਉਹਦੀ ਜਾਂਚ ਕਰ ਲਓ। ਅਗਲਾ ਵਚਨ ਕੀ ਕਹਿੰਦਾ ਸਾਨੂੰ?
ਉਹ ਬਰਕਤ ਦਾ ਪਿਆਲਾ
ਜਿਹੜਾ ਬਰਕਤ ਦਾ ਪਿਆਲਾ
ਜਿਹਦੇ ਉੱਤੇ ਅਸੀਂ ਬਰਕਤ ਮੰਗਦੇ ਹਾਂ,
ਜਿਹਦੇ ਉੱਤੇ ਪ੍ਰਭੂ ਦੇ ਸੇਵਕ ਜਾਂ ਤੁਸੀਂ ਬਰਕਤ ਮੰਗਦੇ ਹੋ,
ਹਾਂ ਕੀ ਉਹ ਮਸੀਹ ਦੇ ਲਹੂ ਦੀ ਸਾਂਝ ਨਹੀਂ?
ਉਹ ਮਸੀਹ ਦੀ ਸਾਂਝ ਨਹੀਂ।
ਉਹ ਰੋਟੀ ਜਿਹਨੂੰ ਅਸੀਂ ਤੋੜਦੇ ਹਾਂ,
ਉਹ ਰੋਟੀ ਜਿਹਨੂੰ ਰੋਟੀ ਜਿਹਨੂੰ ਅੱਜ ਅਸੀਂ ਤੋੜਦੇ ਹਾਂ,
ਕੀ ਉਹ ਮਸੀਹ ਦੇ ਸਰੀਰ ਦੀ ਸਾਂਝ ਨਹੀਂ?
ਕੀ ਉਹ ਮਸੀਹ ਦੇ ਸਰੀਰ ਦੀ ਸਾਂਝ ਨਹੀਂ? ਆਵਾਜ਼ ਨਹੀਂ ਬਣਾ ਰਿਹਾ। ਮਸੀਹ ਦੀ ਕੋਈ ਸਾਂਝ। ਪਿਛਲੇ ਐਤਵਾਰ ਬੜੀ ਵਧੀਆ ਆਵਾਜ਼ ਦੀ ਬਣੀ। ਹੁਣ ਬੋਲੋ ਹਾਲੇਲੂਇਆ। ਅੱਛਾ, ਮੇਰੀ ਆਵਾਜ਼ ਬਿਨਾਂ ਮੈਕ ਤੋਂ ਆਉਂਦੀ ਹੈ ਨਾ ਤੁਹਾਡੇ ਕੋਲ? ਆ ਖੁਦਾ ਨੇ ਗਲਾ ਦਿੱਤਾ ਬਹੁਤ। ਤੁਹਾਨੂੰ ਪਤਾ ਰਿਆਜ਼ ਬੜਾ ਕੀਤਾ। ਜਦੋਂ ਅਸੀਂ ਗਾਉਣਾ ਮੈਂ ਸਿੱਖਦਾ ਹਾਂ, ਬਹੁਤ ਰਿਆਜ਼ ਕੀਤਾ, ਇਸੇ ਕਰਕੇ ਆਵਾਜ਼ ਖੁਦਾ ਨੇ ਮਤਲਬ ਬੋਲਣ ਚ ਵੀ ਇੰਨੀ ਦਿੱਤੀ ਆ। ਸੁਣੀਏ ਬੜੇ ਧਿਆਨ ਦੇ ਨਾਲ, ਜਿਹੜਾ ਅਸੀਂ ਜਿਹੜੀ ਰੋਟੀ ਅਸੀਂ ਤੋੜਦੇ ਹਾਂ
ਅਸੀਂ ਤੋੜਦੇ ਕੀ ਉਹ ਮਸੀਹ ਦੇ ਸਰੀਰ ਦੀ ਸਾਂਝ ਨਹੀਂ?
ਮਸੀਹ ਦੇ ਸਰੀਰ ਦੀ ਸਾਂਝ ਨਹੀਂ।
ਰੋਟੀ ਇੱਕੋ ਹੈ,
ਰੋਟੀ ਤਾਂ ਇੱਕੋ ਹੀ ਹੈ, ਇਸ ਲਈ ਅਸੀਂ ਬਹੁਤ ਜ਼ਿਆਦਾ ਹਾਂ, ਪਰ ਰੋਟੀ ਕੀ ਆ?
ਇਸ ਲਈ ਅਸੀਂ ਜੋ ਬਾਹਲੇ ਹਾਂ।
ਇੱਕੋ ਹੀ ਆ। ਉਹ ਇੱਕੋ ਹੀ ਰੋਟੀ, ਉਹ ਰੋਟੀ ਇੱਕ ਯਿਸੂ ਮਸੀਹ ਆ, ਕਿਉਂਕਿ ਯਿਸੂ ਮਸੀਹ ਦਾਅਵਾ ਕਰਦਾ, ਯਿਸੂ ਮਸੀਹ ਕਹਿੰਦਾ ਕਿ ਜੀਵਨ ਦੀ ਰੋਟੀ ਮੈਂ ਹਾਂ, ਜਿਹੜਾ ਮੇਰੇ ਵਿੱਚੋਂ ਖਾਏਗਾ, ਜਿਹੜਾ ਮੇਰੇ ਕੋਲ ਆਏਗਾ, ਜਿਹੜਾ ਮੇਰੇ ਨਾਮ ਤੇ ਪੀਵੇਗਾ, ਮੇਰੇ ਨਾਮ ਦੀ ਪੀ ਲੇਗਾ, ਨਾ ਉਹਨੂੰ ਭੁੱਖ ਲੱਗੇਗੀ, ਨਾ ਉਹਨੂੰ ਪਿਆਸ ਲੱਗੇਗੀ। ਉਹ ਆਨੰਦ, ਉਹ ਖੁਸ਼ੀ, ਉਹ ਜੀਵਨ ਸਿਗੋ ਉਹਦੇ ਅੰਦਰੋਂ ਹੀ, ਅੰਦਰੋਂ ਹੀ ਬੋਲੋ, ਅੰਦਰੋਂ ਹੀ ਨਦੀਆਂ ਦੇ, ਦਰਿਆਵਾਂ ਦੇ ਸਰੋਪੇ ਕਣ ਕਣ ਕੇ ਨਿਕਲਣਗੇ। ਬੋਲੋ ਹਾਲੇਲੂਇਆ। ਸਿਗੋ ਦੇ ਅੰਦਰੋਂ ਹੀ, ਅੰਦਰੋਂ ਹੀ ਨਦੀਆਂ ਵਗਣਗੀਆਂ ਉਹਦੇ। ਉਹਦੇ ਕੋਲ ਕਿਸੇ ਚੀਜ਼ ਦੀ ਕਮੀ ਹੋਵੇਗੀ ਨਹੀਂ ਆ। ਮੇਰੇ ਨਾਲ ਜਲਦੀ ਜਲਦੀ ਇੱਕ ਵਚਨ ਹੋਰ ਕੱਢੀਏ।
ਗਿਆਰਾਂ ਬਾਬ ਉਹਦੀ ਤੇਈ ਤੇ ਚੌਵੀ ਆਇਤ ਨੂੰ ਪੜ੍ਹ ਦਈਏ। ਪਹਿਲਾ ਕੁਰਿੰਥੀਆਂ ਗਿਆਰਾਂ ਬਾਬ ਉਹਦੀ ਤੇਈ ਚੌਵੀ ਮਿਹਰਬਾਨੀ ਕਰਕੇ ਪੜ੍ਹ ਦਈਏ। ਫਿਰ ਰਸੂਲਾਂ ਦੇ ਕਰਤੱਵ ਦੋ ਬਾਬ ਉਹਦੀ ਚਾਲੀ ਤੇ ਇਕਤਾਲੀ ਆਇਤ ਨੂੰ ਪੜ੍ਹ ਕੇ ਫਿਰ ਬੰਦ ਕਰ ਦਾਂਗੇ। ਜ਼ਿਆਦਾ ਸਮਾਂ ਨਹੀਂ ਮੈਂ ਲੈਣਾ ਤੁਹਾਡਾ। ਸੁਣੀਏ ਬੜੇ ਧਿਆਨ ਦੇ ਨਾਲ।
ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ।
ਨਹੀਂ, ਰਸੂਲਾਂ ਦੇ ਕਿਤਾਬ ਵਾਲੀ ਨਹੀਂ, ਬਾਅਦ ਚ ਪੜ੍ਹਨੀ ਆ ਪਹਿਲੇ। ਹਾਂ ਹਾਂ ਪਹਿਲਾ ਕੁਰਿੰਥੀਆਂ ਗਿਆਰਾਂ ਬਾਬ ਉਹਦੀ ਤੇਈ। ਹਾਂ, ਕੁੜਾ ਭੈਣ ਤੂੰ ਵੀ ਪੜ੍ਹ ਜਰਾ।
ਮੈਂ ਤਾਂ ਇਹ ਗੱਲ ਪ੍ਰਭੂ ਕੋਲੋਂ ਪਾਈ ਸੀ,
ਮੈਂ ਤਾਂ ਇਹ ਗੱਲ ਪ੍ਰਭੂ ਕੋਲ ਪਾਈ ਸੀ ਜਿਹੜੀ ਜਿਹੜੀ ਮੈਂ ਤੁਹਾਨੂੰ ਸੌਂਪੀ ਆ।
ਜਿਹੜੀ ਤੁਹਾਨੂੰ ਸੌਂਪ ਦਿੱਤੀ ਗਈ।
ਇਹ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸ ਰਿਹਾ ਵੀ ਬੁੱਤਾਂ ਦੀ ਪੂਜਾ ਨਹੀਂ ਕਰਨੀ, ਬੁੱਤ ਪ੍ਰਸਤੀ ਨਹੀਂ ਕਰਨੀ। ਤੁਹਾਨੂੰ ਪਤਾ ਬਾਈਬਲ ਦੇ ਵਿੱਚ ਹੁਣੇ ਅਸੀਂ ਪੜਾਂਗੇ ਤੇ ਪੜਿਆ ਵੀ ਆ ਕਿ ਜਿਹੜੀਆਂ ਪਰਾਈਆਂ ਕੌਮਾਂ ਚੜਾਵੇ ਚੜਾਉਂਦੀਆਂ ਨੇ ਭੂਤਾਂ ਦੇ ਲਈ। ਬੋਲੇ ਨਹੀਂ ਤੁਸੀਂ ਤੇ ਨਾਰਾਜ਼ ਹੋ। ਜਿਹੜੀਆਂ ਪਰਾਈਆਂ ਕੌਮਾਂ ਚੜਾਵੇ ਚੜਾਉਂਦੀਆਂ ਨੇ, ਕਿੰਨਾਂ ਦੇ ਲਈ ਚੜਾਉਂਦੀਆਂ ਨੇ? ਭੂਤਾਂ ਦੇ ਲਈ। ਤੇ ਤੁਸੀਂ ਭੂਤਾਂ ਦੇ ਸਾਂਝੀ, ਕਿਉਂਕਿ ਇੱਥੇ ਲਿਖਿਆ ਇਹ ਗੱਲ ਮੈਂ ਜਿਹੜੀ ਆ ਪ੍ਰਭੂ ਕੋਲੋਂ ਪਾਈ ਆ। ਇਹ ਗੱਲ ਕਿਹਦੇ ਕੋਲ ਪਾਈ ਆ? ਇਹ ਗੱਲ ਪ੍ਰਭੂ ਦੇ ਕੋਲੋਂ ਪਾਈ ਤੇ ਮੈਂ ਤੁਹਾਨੂੰ ਦੱਸ ਦਿੱਤੀ ਆ ਕਿ ਤੁਸੀਂ ਬੁੱਤ ਪ੍ਰਸਤੀ ਤੋਂ ਭੱਜ ਜਾਣਾ। ਬੋਲੋ ਆਮੀਨ। ਅੱਛਾ, ਅਗਲਾ ਅੱਗੇ ਕੀ ਲਿਖਿਆ?
ਪ੍ਰਭੂ ਯਿਸੂ ਮਸੀਹ ਪ੍ਰਭੂ ਯਿਸੂ ਨੇ ਜਿਸ ਰਾਤ ਉਹ ਫੜਾਇਆ ਗਿਆ ਸੀ, ਉਹ ਰੋਟੀ ਲਈ
ਪ੍ਰਭੂ ਯਿਸੂ ਮਸੀਹ ਜਿਸ ਰਾਤ ਫੜਾਏ ਜਾਣਾ ਸੀ, ਉਸ ਰਾਤ ਰੋਟੀ ਲਈ।
ਰੋਟੀ ਲਈ ਅਤੇ
ਮੈਨੂੰ ਇਸ ਗੱਲ ਦੀ ਸਮਝ, ਇੱਥੇ ਆਪਾਂ ਇੱਕ ਮਿੰਟ ਖਲੋਵਾਂਗੇ। ਪ੍ਰਭੂ ਯਿਸੂ ਮਸੀਹ ਨੇ ਜਿਸ ਦਿਨ ਫੜਾਏ ਜਾਣਾ ਸੀ, ਜਿਸ ਰਾਤ ਆਪਣੇ ਚੇਲਿਆਂ ਨੂੰ ਇਕੱਠਿਆਂ ਕੀਤਾ, ਆਪਣੇ ਚੇਲਿਆਂ ਨੂੰ ਕੀ ਕੀਤਾ? ਇਕੱਠਿਆਂ ਕੀਤਾ ਤੇ ਉਹਨਾਂ ਨੇ ਇੱਕ ਪਸਾਹ ਬਣਾਇਆ, ਉਹ ਜਗ੍ਹਾ ਤੇ ਲੰਗਰ ਬਣਾਇਆ ਤੇ ਆਪਣੇ ਚੇਲਿਆਂ ਨੂੰ ਇਕੱਠਿਆਂ ਕਰਕੇ ਰੋਟੀ ਖਾਧੀ। ਕੀ ਖਾਧੀ? ਤੇ ਭਈ ਜਿਹਨੂੰ ਪਤਾ ਹੋਵੇ ਕਿ ਮੈਂ ਮੈਨੂੰ ਤੇ ਹੁਣੇ ਪੁਲਿਸ ਵਾਲੇ ਨੇ ਫੜ ਕੇ ਲੈ ਜਾਣਾ ਤੇ ਮੈਨੂੰ ਮਾਰ ਦੇਣਾ, ਤੇ ਉਹਨੂੰ ਰੋਟੀ ਲੰਘੇਗੀ? ਉਹਦਾ ਰੋਟੀ ਖਾਣ ਨੂੰ ਦਿਲ ਕਰੇਗਾ? ਪਰ ਯਿਸੂ ਮਸੀਹ ਨੂੰ ਪਤਾ ਸੀ, ਪਹਿਲਾਂ ਉਹਨੇ ਚੇਲਿਆਂ ਨੂੰ ਕਿਹਾ ਸੀ ਮੈਂ ਮਾਰਿਆ ਜਾਵਾਂਗਾ, ਗਾੜਿਆ ਜਾਵਾਂਗਾ, ਪਰ ਫਿਰ ਤੀਸਰੇ ਦਿਨ ਕੀ ਹੋ ਜਾਵਾਂਗਾ।
ਜੀ ਉੱਠਾਂਗਾ। ਤਾਂਹੀਓ ਯਿਸੂ ਨੇ ਖੁਸ਼ੀ ਮਨਾਈ। ਉਹਨੇ ਕਿਹਾ, ਆਓ ਅਸੀਂ ਕੀ ਕਰੀਏ? ਪਸਾਹ ਦਾ ਤਿਉਹਾਰ ਮਨਾਈਏ। ਅੱਜ ਅਸੀਂ ਕਿਹਦਾ ਤਿਉਹਾਰ ਮਨਾ ਰਹੇ ਹਾਂ? ਪਸਾਹ ਦਾ ਤਿਉਹਾਰ। ਜਿਸ ਰਾਤ ਯਿਸੂ ਮਸੀਹ ਨੇ ਫੜਾਏ ਜਾਣਾ ਸੀ, ਉਸ ਰਾਤ ਰੋਟੀ ਲਈ, ਸ਼ੁਕਰ ਕਰਕੇ ਤੋੜੀ।
ਅਤੇ ਸ਼ੁਕਰ ਕਰਕੇ ਤੋੜੀ ਅਤੇ ਕਹਾ,
ਉਹ ਭੈਣੋ, ਤੁਸੀਂ ਵੀ ਸ਼ੁਕਰ ਕਰਕੇ ਤੋੜਿਆ ਕਰੋ ਰੋਟੀ। ਸਰੀਰਕ ਰੋਟੀ ਵੀ ਜਦੋਂ ਖਾਂਦੇ ਹੋ, ਉਦੋਂ ਵੀ ਪ੍ਰਭੂ ਦਾ ਸ਼ੁਕਰ ਕਰਿਆ ਕਰੋ, ਉਹਦਾ ਧੰਨਵਾਦ ਕਰਿਆ ਕਰੋ, ਉਹਦੀ ਮਹਿਮਾ ਕਰਿਆ ਕਰੋ, ਉਸ ਦੀ ਉਸਤਤ ਕਰਿਆ ਕਰੋ। ਤੇ ਜਦੋਂ ਹੀ ਤੁਸੀਂ ਖਾਂਦੇ ਹੋ, ਪੀਂਦੇ ਹੋ, ਲੇਟਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਪ੍ਰਭੂ ਦਾ ਧੰਨਵਾਦ ਕਰਿਆ ਕਰੋ। ਬੋਲੋ ਹਾਲੇਲੂਇਆ। ਅੱਗੇ ਮਿਹਰਬਾਨੀ ਕਰਕੇ ਪੜ੍ਹ ਦੋ।
ਕਹਾ, ਮੇਰਾ ਸਰੀਰ ਹੈ ਜੋ ਤੁਹਾਡੇ ਲਈ ਮੈਂ ਹਾਂ, ਮੇਰੀ ਯਾਦਗਿਰੀ।
ਵੇਖੋ, ਸੁਣੋ, ਇਹ ਰੋਟੀ ਪ੍ਰਭੂ ਕਹਿੰਦਾ ਮੇਰਾ ਕੀ ਆ?
ਸਰੀਰ ਹੈ ਜੋ ਤੁਹਾਡੇ ਲਈ ਹੈ।
ਸਰੀਰ ਆ। ਇਹ ਸਰੀਰ ਤੁਹਾਡੇ ਲਈ ਆ। ਯਿਸੂ ਮਸੀਹ ਨੇ ਆਪਣਾ ਸਰੀਰ ਦੀ ਬੋਟੀ ਬੋਟੀ ਔਰ ਆਪਣਾ ਖੂਨ ਪ੍ਰਭੂ ਯਿਸੂ ਮਸੀਹ ਨੇ ਵਹਾਇਆ ਤੇ ਇਹ ਕਿਹਾ, ਇਹ ਸਰੀਰ ਕਿੰਨਾ ਦੇ ਲਈ ਆ? ਤੁਹਾਡੇ ਲਈ ਆ। ਬੋਲੋ ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਦੇ ਪ੍ਰਭੂ ਭੋਜ ਦੇ ਵਿੱਚ ਬਹਿੰਦੇ ਆ, ਜਦੋਂ ਅਸੀਂ ਪ੍ਰਭੂ ਭੋਜ ਦੇ ਵਿੱਚ ਬੈਠਦੇ ਆ ਤੇ ਕੀ ਹੁੰਦਾ? ਅਸੀਂ ਕੀ ਖਾਂਦੇ ਆ? ਪ੍ਰਭੂ ਦੇ ਬਦਨ ਨੂੰ ਖਾਂਦੇ ਆ। ਅੱਧੇ ਕੁ ਬੋਲੇ ਨੇ, ਬਾਕੀ ਬੋਲੇ ਹੀ ਨਹੀਂ ਆ। ਕੀ ਖਾਂਦੇ ਅਸੀਂ? ਪ੍ਰਭੂ ਦਾ ਬਦਨ। ਤੇ ਪ੍ਰਭੂ ਦਾ ਬਦਨ ਕੀ ਆ? ਪਵਿੱਤਰ। ਪ੍ਰਭੂ ਦਾ ਬਦਨ ਕੀ ਆ? ਸਾਰੇ ਬੋਲੋ, ਪਵਿੱਤਰ। ਤੇ ਜਦੋਂ ਪਵਿੱਤਰ ਚੀਜ਼ ਨੂੰ ਖਾਣਾ ਹੋਵੇ ਤੇ ਪਵਿੱਤਰ ਪਵਿੱਤਰ ਨੂੰ ਹੀ ਖਾ ਸਕਦਾ, ਦੂਜਾ ਖਾ ਸਕਦਾ ਹਨਾ। ਤੇ ਪ੍ਰਭੂ ਦੀ ਰੋਟੀ ਖਾਣ ਦੇ ਲਈ ਕੀ ਹੋਣਾ ਪਵੇਗਾ? ਪਵਿੱਤਰ। ਪ੍ਰਭੂ ਦੇ ਕੋਲ ਆਉਣ ਦੇ ਲਈ ਪਵਿੱਤਰ ਹੋਣ ਦੀ ਲੋੜ ਨਹੀਂ ਆ। ਪ੍ਰਭੂ ਦੇ ਕੋਲ ਆਉਣ ਦੇ ਲਈ ਨਹਾਉਣ ਦੀ ਲੋੜ ਨਹੀਂ ਆ। ਪ੍ਰਭੂ ਦੇ ਕੋਲ ਆਉਣ ਦੇ ਲਈ ਪੈਰ ਧੋਣ ਦੀ ਲੋੜ ਨਹੀਂ ਆ। ਪ੍ਰਭੂ ਦੇ ਕੋਲ ਆਉਣ ਦੇ ਲਈ ਕੁਝ ਵੀ ਕਰਨ ਦੀ ਲੋੜ ਨਹੀਂ ਆ। ਸਿਰ ਤੇ ਕੱਪੜਾ ਜਾਂ ਰੁਮਾਲ ਵੀ ਬੰਨਣ ਦੀ ਲੋੜ ਨਹੀਂ ਆ। ਕੁਝ ਵੀ ਕਰਨ ਦੀ ਲੋੜ ਨਹੀਂ ਆ। ਯਿਸੂ ਮਸੀਹ ਦੇ ਕੋਲ ਅਗਰ ਤੁਸੀਂ ਕੋੜ੍ਹ ਨਾਲ ਭਰੇ ਹੋਏ ਹੋ, ਤੁਸੀਂ ਬਿਮਾਰ ਹੋ, ਤੁਸੀਂ ਲਾਚਾਰ ਹੋ, ਤੁਸੀਂ ਬੀੜੀਆਂ ਪੀਂਦੇ ਹੋ, ਤੁਸੀਂ ਚਿੱਟਾ ਪੀਂਦੇ ਹੋ, ਤੁਸੀਂ ਜਰਦਾ ਲਾਉਂਦੇ ਹੋ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਦੇ ਹੋ, ਤੁਹਾਡੇ ਸਿਰ ਤੇ ਰੁਮਾਲ ਹੈਗਾ ਨਹੀਂ ਹੈਗਾ, ਸਿਰ ਤੇ ਪਰਨਾ ਹੈਗਾ ਨਹੀਂ ਹੈਗਾ, ਤੁਸੀਂ ਤੁ- ਤੁਸੀਂ ਨਹਾਤੇ ਹੋ, ਚਾਹੇ ਤੁਹਾਡੇ ਪੈਰ ਗੰਦੇ ਮੰਦੇ ਹੋ, ਪਰ ਯਿਸੂ ਨੂੰ ਇਹਦੇ ਨਾਲ ਮਤਲਬ ਨਹੀਂ ਆ। ਯਿਸੂ ਕਹਿੰਦਾ, ਮੇਰੇ ਕੋਲ ਆਓਗੇ, ਮੈਂ ਤੁਹਾਨੂੰ ਪਵਿੱਤਰਤਾਈ ਦੇ ਨਾਲ ਨਵਾ ਦਾਂਗਾ ਤੇ ਤੁਹਾਨੂੰ ਸਾਫ਼ ਕਰ ਦੂੰਗਾ। Lord everything power. ਯਿਸੂ ਦੇ ਕੋਲ ਆਓ ਤੇ ਸ਼ਿਫਾ ਪਾਓ। ਅਸੀਂ ਦਾਲ ਦਾ ਲੰਗਰ ਘੱਟ ਲਾਉਂਦੇ ਆ, ਖੀਰ ਦਾ ਲੰਗਰ ਘੱਟ ਲਾਉਂਦੇ ਆ, ਪਰ ਚੰਗਿਆਈ ਦਾ ਲੰਗਰ ਹਰ ਚਰਚ ਦੇ ਵਿੱਚ ਲਾ ਦਿੰਦੇ ਆ। ਬੋਲ ਦੋ ਹਾਲੇਲੂਇਆ। ਸਾਡੇ ਚਰਚ ਵਿੱਚ ਪੂੜੀਆਂ ਘੱਟ ਬਣਦੀਆਂ ਹੋਣਗੀਆਂ, ਪਰ ਬਿਮਾਰੀਆਂ, ਲਾਚਾਰੀਆਂ ਤੇ ਹਰ ਤਰ੍ਹਾਂ ਦੀਆਂ ਖੁਸ਼ੀਆਂ ਹਰ ਰੋਜ਼ ਬਣਦੀਆਂ ਨੇ। ਬੋਲ ਦਿਆ ਕਰੋ। ਸਮਝੇ ਕਿ ਨਹੀਂ ਸਮਝੇ? ਸਮਝ ਗਏ ਹੋ? ਪ੍ਰਭੂ ਦੀ ਰੋਟੀ ਖਾਣ ਦੇ ਲਈ ਕੀ ਹੋਣਾ ਪੈਣਾ ਸਾਨੂੰ? ਪਵਿੱਤਰ। ਜਦੋਂ ਰੋਟੀ ਖਾਣੀ ਆ, ਉਦੋਂ ਹੋਣਾ ਪਵਿੱਤਰ, ਪਰ ਯਿਸੂ ਦੇ ਕੋਲ ਆਓਗੇ ਤੇ ਯਿਸੂ ਤੁਹਾਨੂੰ ਆਪੇ ਹੀ ਪਵਿੱਤਰ ਕਰ, ਉਹਨੇ ਬਾਣੀ ਨਾਲ ਪਵਿੱਤਰ ਕਰ ਦੇਣਾ। ਜਦੋਂ ਤੁਸੀਂ ਉਹਦੀ ਬਾਣੀ ਪੜੋਗੇ, ਉਹਦੇ ਅੱਗੇ ਦੁਆ ਕਰੋਗੇ, ਜਦੋਂ ਉਹਦੇ ਅੱਗੇ ਝੁਕ ਜਾਓਗੇ ਤੇ ਪ੍ਰਭੂ ਤੁਹਾਨੂੰ ਪਵਿੱਤਰ ਕਰ ਦੇਵੇਗਾ। ਬੋਲ ਦੋ ਹਾਲੇਲੂਇਆ। ਆਪਣੇ ਹੱਥ ਉਠਾ ਕੇ ਚਿੱਲਾ ਚਿੱਲਾ ਕੇ ਬੋਲੀਏ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤਾਲੀ ਵਜਾ ਵਜਾ ਕੇ ਹਾਲੇਲੂਇਆ, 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 ਹਾਲੇਲੂਇਆ। ਅਗਲਾ ਵਚਨ ਕੀ ਕਹਿੰਦਾ?
ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ।
ਇਹ ਤੁਸੀਂ ਮੇਰੀ ਯਾਦਗਿਰੀ ਦੇ ਲਈ। ਜਦੋਂ ਅਸੀਂ ਪ੍ਰਭੂ ਨੂੰ, ਪ੍ਰਭੂ ਦੇ ਬਦਨ ਨੂੰ ਤੋੜਦੇ ਆ, ਜਦੋਂ ਉਹਦੀ ਆਰਾਧਨਾ 'ਚ ਆਉਂਦੇ ਆ, ਜਦੋਂ ਅਸੀਂ ਇਹ ਰੋਟੀ ਦੇ ਵਿੱਚ ਸ਼ਾਮਲ ਹੁੰਦੇ ਆ, ਤੇ ਅਸੀਂ ਪ੍ਰਭੂ ਦੀ ਸਲੀਬ ਦਾ, ਪ੍ਰਭੂ ਦੇ ਦੁੱਖਾਂ ਦਾ ਪ੍ਰਚਾਰ ਕਰਦੇ ਆ ਤੇ ਉਹਦੇ ਵਚਨ ਨੂੰ ਪੂਰਾ ਕਰਦੇ ਆ। ਹਾਂ, ਇਹ ਹੋ ਗਿਆ ਪੂਰਾ ਵਚਨ। ਹਾਂਜੀ, ਹੋ ਗਿਆ ਨਾ?
ਹਾਂਜੀ, ਹੋ ਗਿਆ।
ਇੱਕ ਵਚਨ, ਆਖਰੀ ਵਚਨ ਪੜ੍ਹ ਦਵਾਂਗੇ, ਫਿਰ ਅਸੀਂ ਬੰਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਓ ਰੱਬਾ ਬਾਬਾ ਸ਼ਾਖਾ ਲੂਕਾ ਦੀ ਅੰਜੀਲ ਬਾਈ ਬਾਬ, ਉਹਦੀ ਉੱਨੀ ਆਇਤ ਨੂੰ ਪੜ੍ਹ ਦਈਏ, ਫਿਰ ਬੰਦ ਕਰ ਦਵਾਂਗੇ।
Hallelujah, hallelujah, hallelujah.
ਤਾਂ ਉਸਨੇ ਰੋਟੀ ਲਈ
ਤਾਂ ਉਸ ਨੇ ਰੋਟੀ ਲਈ,
ਅਤੇ ਸ਼ੁਕਰ ਕਰਕੇ ਤੋੜੀ
ਸ਼ੁਕਰ ਕਰਕੇ ਤੋੜੀ। ਫਿਰ ਦੁਬਾਰਾ ਇਹਦੇ ਵਿੱਚ ਆ। ਹਾਂ,
ਅਤੇ ਇਹ ਕਿਹਾ ਕਿ ਉਹ ਉਹਨਾਂ ਨੂੰ ਦਿੱਤੀ
ਇਹ ਕਿਹਾ, ਉਹਨਾਂ ਨੂੰ ਇਹ ਕਹਿ ਕੇ ਰੋਟੀ ਦਿੱਤੀ, ਇਹ ਮੇਰਾ ਸਰੀਰ ਹੈ,
ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ ਹੈ।
ਇਹ ਤੁਹਾਡੇ ਬਦਲੇ ਦਿੱਤਾ ਗਿਆ। ਇਹ ਸਰੀਰ ਨੂੰ ਕੀ ਰੱਖਿਓ ਚੇਤੇ, ਇਹ ਰੋਟੀ ਨਹੀਂ ਆ, ਇਹ ਯਿਸੂ ਮਸੀਹ ਦਾ ਪਵਿੱਤਰ ਬਦਨ ਆ ਜਿਹੜਾ ਅਸੀਂ ਅੱਜ ਕੀ ਆ ਖਾਣ ਲੱਗੇ ਹਾਂ। ਬੋਲੋ ਹਾਲੇਲੂਇਆ। ਹਾਂ ਵੀ ਆਦਮੀ ਪੜ੍ਹ ਦੋ।
ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ।
ਯਾਦਗਿਰੀ ਲਈ ਏਦਾਂ ਕਰਿਆ ਕਰਿਓ।
ਅਤੇ ਖਾਣ ਦੇ ਪਿੱਛੋਂ ਇਸੇ ਤਰ੍ਹਾਂ ਉਸਨੇ ਪਿਆਲਾ ਦੇ ਕੇ ਕਿਹਾ
ਖਾਣ ਦੇ ਪਿੱਛੋਂ ਇਸੇ ਤਰ੍ਹਾਂ ਪਿਆਲਾ ਦੇ ਕੇ ਕਿਹਾ,
ਕਿ ਇਹ ਪਿਆਲਾ
ਇਹ ਪਿਆਲਾ,
ਮੇਰਾ ਲਹੂ ਮੇਰੇ ਲਹੂ ਵਿੱਚ
ਇਹ ਪਿਆਲਾ। ਰੋਟੀ ਤੋਂ ਬਾਅਦ ਚ ਯਿਸੂ ਮਸੀਹ ਨੇ ਪਿਆਲਾ ਵੀ ਲਿਆ। ਕੀ ਲਿਆ? ਪਿਆਲਾ ਵੀ ਲਿਆ।
ਅਤੇ ਇਹ ਕਿਹਾ, ਇਹ ਪਿਆਲਾ ਮੇਰੇ ਲਹੂ ਵਿੱਚ
ਇਹ ਕਿਹਾ, ਇਹ ਪਿਆਲਾ ਮੇਰੇ ਲਹੂ ਦੇ ਵਿੱਚ
ਜੋ ਤੁਹਾਡੇ ਲਈ ਵਹਾਇਆ ਜਾਂਦਾ ਹੈ।
ਇਹ ਤੁਹਾਡੇ ਲਈ ਵਹਾਇਆ ਜਾਂਦਾ ਹੈ। ਬੋਲੋ ਆਮੀਨ, ਬੋਲੋ ਆਮੀਨ। ਰਸੂਲਾਂ ਦੇ ਕਿਤਾਬ ਮਿਹਰਬਾਨੀ ਕਰਕੇ ਪੜ੍ਹ ਦਿਓ, ਦੋ ਬਾਬ ਉਹਦੀ ਚਾਲੀ ਤੇ ਇਕਤਾਲੀ ਆਇਤ ਨੂੰ ਪੜ੍ਹ ਕੇ ਫਿਰ ਆਪਾਂ ਬੰਦ ਕਰ ਦਵਾਂਗੇ।
ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨੇ ਸਾਖੀ ਦਿੱਤੀ
ਸੁਣੋ, ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਬਾਈਬਲ ਦੇ ਵਿੱਚ, ਹੋਰ ਵੀ ਬਹੁਤ ਸਾਰੀਆਂ ਗੱਲਾਂ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਸਾਖੀ ਦਿੱਤੀ।
ਅਤੇ ਇਹ ਕਿਹਾ
ਇਹ ਕਿਹਾ, ਇਹ ਕਿਹਾ, ਇਹ ਉਪਦੇਸ਼ ਦਿੱਤਾ
ਅਤੇ ਉਪਦੇਸ਼ ਕੀਤਾ ਭਈ ਆਪਣੇ ਆਪ ਨੂੰ
ਭਈ ਆਪਣੇ ਆਪ ਨੂੰ ਇਸ ਕੱਬੀ ਪੀੜ੍ਹੀ ਕੋਲੋਂ, ਇਸ ਕੱਬੀ ਪੀੜ੍ਹੀ ਕੋਲੋਂ ਬਚਾ ਲਓ।
ਇਸ ਕੱਬੀ ਪੀੜ੍ਹੀ ਕੋਲੋਂ ਬਚਾਓ ਬਚਾਓ।
ਜੇ ਬਚ ਸਕਦੇ ਹੋ ਤੇ ਬਚ ਜਾਓ। ਇਹ ਕੱਬੀ ਪੀੜ੍ਹੀ ਆ, ਇਹ ਕੱਬੇ ਲੋਕ ਨੇ, ਇਹਨਾਂ ਦੇ ਕੋਲੋਂ ਕੀ ਰਹਿਣਾ? ਬਚ ਕੇ ਰਹਿਣਾ। ਇਹ ਤੇ ਬਹਾਨਾ ਹੀ ਲੱਭਦੇ ਨੇ। ਇਹ ਕੀ ਲੱਭਦੇ ਨੇ? ਬਹਾਨਾ ਹੀ ਇੱਕ ਲੱਭਦੇ ਨੇ ਸਿਰਫ ਵੀ ਅਸੀਂ ਮਸੀਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਤਰ੍ਹਾਂ ਕੀ ਕਰ ਲਈਏ, ਰੋਕ ਲਈਏ। ਤੇ ਕੌਣ ਅੱਗ ਨੂੰ ਰੋਕ ਸਕਦਾ? ਕੌਣ ਸਮੁੰਦਰ ਨੂੰ ਰੋਕ ਸਕਦਾ? ਵੇਖੋ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਯਿਸੂ ਮਸੀਹ ਦੇ ਵਚਨ ਨੂੰ ਕੋਈ ਨਹੀਂ ਰੋਕ ਸਕਦਾ। ਯਿਸੂ ਮਸੀਹ ਵੇਖੋ ਮਰ ਗਿਆ ਤੇ ਫੇਰ ਕੀ ਹੋ ਗਿਆ? ਜਿੰਦਾ ਹੋ ਗਿਆ। ਹਾਂ, ਉਹਨਾਂ ਨੇ ਸੋਚਿਆ ਕਿ ਯਿਸੂ ਨੂੰ ਹੁਣ ਮਾਰ ਦਿੱਤਾ ਤੇ ਇਹਦਾ ਕੀ ਕੰਮ ਹੋ ਗਿਆ ਖਤਮ। ਹਾਂ, ਤੇ ਉਹ ਸਗੋਂ ਹੋਰ ਹੀ ਵੱਧਦੇ ਗਏ। ਤੁਹਾਨੂੰ ਪਤਾ ਬਾਰਾਂ ਚੇਲਿਆਂ ਨੇ ਕੀ ਪੂਰੇ ਵਰਲਡ ਦੇ ਵਿੱਚ ਕੀ ਮਚਾਤੀ? ਤਹਿਲਕਾ ਮਚਾ ਦਿੱਤੀ। ਕਹਿੰਦੇ ਭੱਜ ਗਏ। ਉਹ ਭੱਜੇ ਨਹੀਂ ਆ, ਉਹਨਾਂ ਨੇ ਤੇ ਤੁਹਾਨੂੰ ਭਜਾਤਾ ਸੀਗੋ। ਵੱਡੇ ਵੱਡੇ ਸ਼ੈਤਾਨ ਭਜਾਤੇ, ਵੱਡੀਆਂ ਵੱਡੀਆਂ ਦੁਸ਼ਟ ਆਤਮਾ ਦੀਆਂ ਨੀਤੀਆਂ ਭਜਾਤੀਆਂ। ਹੁਣ ਤਾਈਏ ਤੇ ਜਿੱਥੇ ਵੀ ਪ੍ਰਭੂ ਦੇ ਦਾਸ ਖਲੋਂਦੇ ਨੇ, ਉੱਥੇ ਹੀ ਚਮਤਕਾਰ ਤੇ ਚਮਤਕਾਰ ਹੀ ਹੋਣੇ ਸ਼ੁਰੂ ਹੋ। ਕਿਉਂ ਹੁੰਦੇ ਨੇ ਚਮਤਕਾਰ? ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਮੇਰੇ ਤੋਂ ਵੀ ਤੁਸੀਂ ਵੱਡੇ ਵੱਡੇ ਕੰਮ ਕਰੋਗੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਓ ਪ੍ਰਭੂ ਦਾ ਧੰਨਵਾਦ ਕਰਾਂਗੇ। ਆਪਣੇ ਤਾਲੀ ਵਜਾ ਕੇ ਪ੍ਰਭੂ ਦਾ ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਬੰਦ ਕਰ ਦਿਓ। ਹਾਲੇਲੂਇਆ, ਹਾਲੇਲੂਇਆ। ਬੰਦ ਕਰ ਦਿਓ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਕੋ।